ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਜੀ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਮਾਨ ਹੈ। ਸਤਿਗੁਰੂ ਜੀ ਦੇ ਪਾਵਨ ਅੰਗ ਛੇ ਸੌ ਚੌਂਤੀ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਪਵਿੱਤਰ ਵਚਨਾਂ ਦੇ ਰਾਹੀਂ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬੜੇ ਪਿਆਰ ਦੇ ਨਾਲ
ਵਾਹਿਗੁਰੂ।
ਉਪਦੇਸ਼ ਦੇ ਰਹੇ ਹਨ। ਪਿਆਰ ਦੇ ਨਾਲ ਕੀ ਕਹਿੰਦੇ ਹਨ? ਪ੍ਰੀਤਮ ਜਾਨ ਲੇਹੁ ਮਨ ਮਾਹੀ। ਹੇ ਪਿਆਰੇ,
ਵਾਹਿਗੁਰੂ,
ਆਪਣੇ ਮਨ ਦੇ ਵਿੱਚ ਇਹ ਗੱਲ ਪੱਕੀ ਧਾਰ ਲੈ, ਦੇਖੀ ਭੁਲੇਖਾ ਨਾ ਖਾਈ, ਸੱਚ ਜਾਣ ਇਹ ਗੱਲ ਕਿ ਕੋਈ ਵੀ ਕਿਸੇ ਦਾ ਨਹੀਂ ਹੈ।
ਵਾਹਿਗੁਰੂ।
ਇਹ ਗੱਲ ਪੱਕੀ ਜਾਣ ਲੈ, ਜਿਨ੍ਹਾਂ ਨੂੰ ਤੂੰ ਆਪਣੇ ਸਮਝ ਰਿਹਾ ਨਾ, ਇਹ ਆਪਣੇ ਨਹੀਂ ਹਨ। ਇਹ ਜਿਹੜੇ ਤੇਰੇ ਨਾਲ ਲੱਗੇ ਹੋਏ ਹਨ, ਇਹ ਸਭ ਆਪਣੇ ਸੁੱਖਾਂ ਦੇ ਲਈ ਲੱਗੇ ਹੋਏ ਹਨ।
ਵਾਹਿਗੁਰੂ।
ਸਭ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਵਾਹਿਗੁਰੂ।
ਹਰ ਬੰਦੇ ਨੇ ਆਪਣੇ ਉੱਤੇ ਵੀ ਲਿਆਉਣੀ ਗੱਲ। ਅਸੀਂ ਇੱਕ ਦੂਜੇ ਨਾਲ ਜੋ ਜੁੜੇ ਹੋਏ ਹਾਂ, ਆਪਣੇ ਆਪਣੇ ਸੁੱਖਾਂ ਦੇ ਲਈ ਹੈ। ਸਾਨੂੰ ਇੱਕ ਦੂਜੇ ਨਾਲ ਗਰਜ ਆ,
ਵਾਹਿਗੁਰੂ।
ਤਾਂ ਜੁੜੇ ਹੋਏ ਹਾਂ ਆਪਾਂ। ਮੈਨੂੰ ਤੇਰੇ ਤੱਕ ਲੋੜ ਲੋੜ ਪੈ ਸਕਦੀ ਹੈ, ਮੈਂ ਤਾਂ ਤੇਰੇ ਨਾਲ ਜੁੜਿਆ ਹੋਇਆ। ਤੂੰ ਮੇਰੇ ਨਾਲ ਜੁੜਿਆ ਹੋਇਆ, ਤੈਨੂੰ ਵੀ ਕੋਈ ਗਰਜ ਹੋਏਗੀ। ਇੱਕ ਦੂਜੇ ਦੀਆਂ ਜਿਹੜੀਆਂ ਗਰਜਾਂ ਨਾ, ਮਤਲਬ ਹੈ, ਇਸ ਮਤਲਬ ਨੇ ਸਾਨੂੰ ਇੱਕ ਦੂਜੇ ਨਾਲ ਜੋੜਿਆ ਹੋਇਆ ਹੈ। ਕੋਈ ਕਿਸੇ ਦਾ ਨਹੀਂ ਹੈ। ਸਾਰਾ ਜਗਤ ਹੀ ਇੱਦਾਂ ਜੁੜਿਆ ਹੋਇਆ ਹੈ।
ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਮਨ ਵਿੱਚ ਇਹ ਪੱਕੀ ਧਾਰ ਲੈ, ਅਖੀਰ ਤੱਕ ਕਿਸੇ ਨੇ ਤੇਰੇ ਨਾਲ ਪਿਆਰ ਨਹੀਂ ਨਿਭਾਉਣਾ ਹੈ। ਅਖੀਰ ਤੱਕ ਆਪਾਂ ਦੇਖ ਰਹੇ ਹਾਂ, ਅਖੀਰ ਤੱਕ ਸਭਨਾਂ ਦੇ ਪਿਆਰ ਟੁੱਟਦੇ ਜਾ ਰਹੇ ਹੈ। ਬੁਢੇਪੇ ਵਿੱਚ ਜਾ ਕੇ ਦੇਖ ਲਓ, ਬੁਢੇਪੇ ਵਿੱਚ ਜਾ ਕੇ ਸਾਰਾ ਪਿਆਰ ਮੱਧਮ ਪੈ ਜਾਂਦਾ ਬੁਢੇਪੇ ਦੇ ਵਿੱਚ, ਕਿਉਂਕਿ ਬੁਢੇਪੇ ਦੇ ਵਿੱਚ ਸਰੀਰ ਕਮਜ਼ੋਰ ਹੋ ਜਾਂਦਾ, ਕੰਮ ਕਰਨ ਜੋਗਾ, ਕੰਮਕਾਰ ਕਰਨ ਜੋਗਾ ਰਹਿੰਦਾ ਨਹੀਂ, ਦੂਜੇ ਦੀਆਂ ਗਰਜਾਂ ਪੂਰੀਆਂ ਕਰਨ ਜੋਗਾ ਨਹੀਂ ਰਹਿੰਦਾ, ਦੂਜੇ ਦੀਆਂ ਲੋੜਾਂ ਪੂਰੀਆਂ ਕਰਨ ਜੋਗਾ ਨਹੀਂ ਰਹਿੰਦਾ, ਪਿਆਰ ਘੱਟ ਜਾਂਦਾ। ਕਹਿੰਦੇ ਇਹ ਮਨ ਵਿੱਚ ਪੱਕੀ ਧਾਰ ਲਓ, ਅਖੀਰ ਤੱਕ ਪਿਆਰ ਇੱਕੋ ਇੱਕ ਗੁਰੂ ਹੀ ਨਿਭਾ ਸਕਦਾ, ਹੋਰ ਸਭ ਪਿਆਰ ਝੂਠਾ ਹੈ, ਸਭ ਜਿਉਂਦਿਆਂ ਦਾ ਮੇਲ ਜੋਲ ਹੈ। ਇੱਕ ਦੂਜੇ ਨਾਲ ਜੁੜੇ ਹੋਏ ਆਪਾਂ, ਇੱਕ ਦੂਜੇ ਨਾਲ ਜੁੜੇ ਹੋਏ। ਹੁਣ ਇਹਦਾ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਤੋੜ ਰਹੇ, ਜੁੜੇ ਰਹੋ, ਇੱਕ ਦੂਜੇ ਤੋਂ ਕੰਮ ਲੈਂਦੇ ਰਹੋ, ਕਿਸੇ ਨੂੰ ਦਿੰਦੇ ਰਹੋ, ਪਰ ਇੱਕ ਗੱਲ ਆ, ਗੁਰੂ ਨੂੰ ਨਾ ਭੁਲਾ ਦਿਓ, ਗੁਰੂ ਨਾਲ ਜੁੜੇ ਰਹੋ, ਗੁਰੂ ਨਾਲ ਜੁੜੇ ਰਹੋ,
ਵਾਹਿਗੁਰੂ।
ਗੁਰੂ ਦੀ ਬਾਣੀ ਨਾਲ ਜੁੜੇ ਰਹੋ, ਗੁਰੂ ਦੀ ਸੰਗਤ ਨਾਲ ਜੁੜੇ ਰਹੋ, ਗੁਰੂ ਦੀ ਸੰਗਤ ਨਾਲ ਜੁੜੇ ਰਹੋ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸਭ ਆਪਣੇ ਆਪਣੇ ਸੁੱਖਾਂ ਦੇ ਲਈ ਇੱਕ ਦੂਜੇ ਦੇ ਨਾਲ ਬੰਨੇ ਹੋਏ ਹੈ, ਜੁੜੇ ਹੋਏ ਹੈ। ਅਖੀਰ ਨੂੰ ਕਿਸੇ ਨੇ ਕਿਸੇ ਦਾ ਨਹੀਂ ਬਣਨਾ ਹੈ, ਇਹ ਸਭ ਪਿਆਰ ਟੁੱਟ ਜਾਣੇ ਹਨ। ਰਹਾਉ, ਇਹ ਰਹਾਉ ਵਾਲੀ ਪੰਕਤੀ ਸੀ। ਹੁਣ ਅੱਗੇ ਕੀ ਸਮਝਾਉਂਦੇ? ਕਹਿੰਦੇ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਜਦੋਂ ਬੰਦਾ ਸੁਖੀ ਹੁੰਦਾ, ਹਰ ਬੰਦਾ ਉਹਦੇ ਕੋਲ ਨੂੰ ਹੋ ਹੋ ਕੇ ਬੈਠਦਾ, ਸੁਖੀ ਹੈ, ਆਸ ਆ, ਸਾਨੂੰ ਵੀ ਆਸ ਆ ਕਿ ਸਾਨੂੰ ਵੀ ਸੁੱਖ ਦੇਵੇਗਾ। ਜਦੋਂ ਬੰਦਾ ਸੁਖੀ ਹੁੰਦਾ, ਉਹਦੇ ਕੋਲ ਹਰ ਕੋਈ ਬੰਦਾ ਬੈਠੇਗਾ, ਉਹਦੇ ਨਾਲ ਹਰ ਬੰਦਾ ਪਿਆਰ ਪਾਏਗਾ, ਉਹਦੇ ਨਾਲ ਹਰ ਕੋਈ ਜੁੜ ਜੁੜੇਗਾ, ਕਿਉਂਕਿ ਸੁਖੀ ਹੈ। ਜਿਹੜਾ ਬੰਦਾ ਆਪ ਸੁਖੀ ਹੈ ਉਹੀ ਦੂਜੇ ਨੂੰ ਸੁੱਖ ਦੇ ਸਕਦਾ। ਕਹਿੰਦੇ ਸੁਖ ਮੈਂ ਆਨ ਬਹੁਤ ਮਿਲ ਬੈਠਤ, ਚਾਹ ਰਹਿਤ ਚਹੂੰ ਦਿਸ ਘੇਰੈ। ਉਸ ਨੂੰ ਚਾਰ ਚੁਫੇਰਿਓਂ ਉਹਦੇ ਮਿੱਤਰ, ਦੋਸਤ, ਸੱਜਣ ਉਹਨੂੰ ਘੇਰੀ ਰੱਖਦੇ, ਉਹਦੇ ਨਾਲ ਮਿਲਦੇ, ਉਹਦੇ ਨਾਲ ਪਿਆਰ ਪਾਉਂਦੇ, ਕਿਉਂਕਿ ਸੁਖੀ ਹੈ। ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ। ਜਦੋਂ ਉਹੀ ਮਨੁੱਖ ਤਾਂ ਉਹੀ ਹੁੰਦਾ ਨਾ, ਉਹੀ ਮਨੁੱਖ ਜਦੋਂ ਵਿਪਤਾ ਵਿੱਚ ਹੁੰਦਾ ਹੈ ਸਭ ਛੱਡ ਜਾਂਦੇ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਕੋਈ ਵੀ ਨੇੜੇ ਨਹੀਂ ਢੁਕਦਾ, ਕੋਈ ਵੀ ਨੇੜੇ ਨਹੀਂ ਢੁਕਦਾ। ਬੰਦਾ ਤਾਂ ਉਹੀ ਹੈ, ਉਹੀ ਬੰਦਾ। ਜਦੋਂ ਸੁਖੀ ਸੀ ਹਰ ਬੰਦਾ ਉਹਦੇ ਕੋਲ ਬੈਠਦਾ ਸੀ, ਅੱਜ ਦੁਖੀ ਹੈ, ਅੱਜ ਉਹਦੇ ਕੋਲ ਵੀ ਨਹੀਂ ਕੋਈ ਬੈਠਦਾ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਹੁਣ ਦੇਖੋ ਉਦਾਹਰਨ ਕੈਸੀ ਦਿੱਤੀ ਹੈ ਗੁਰੂ ਸਾਹਿਬ ਨੇ, ਸਿਰੇ ਦੀ ਉਹ ਉਦਾਹਰਨ ਦੇ ਦਿੱਤੀ ਮਹਾਰਾਜ ਨੇ, ਘਰ ਵਾਲੀ ਦੀ ਉਦਾਹਰਨ ਦਿੱਤੀ ਹੈ, ਕਿਉਂਕਿ ਘਰ ਵਾਲੀ ਨੂੰ ਕਿਹਾ ਜਾਂਦਾ ਜੀਵਨ ਸਾਥੀ। ਬੰਦਾ ਪੁੱਤਰਾਂ ਤੋਂ ਵੀ, ਰਿਸ਼ਤੇਦਾਰਾਂ ਤੋਂ ਵੀ, ਮਾਂ ਬਾਪ ਤੋਂ ਵੀ ਸਭ ਕੁਝ ਲੁਕੋ ਲੇਗਾ, ਪਰ ਆਪਣਾ ਦਿਲ ਦਾ ਭੇਦ ਆਪਣੀ ਘਰ ਵਾਲੀ ਨੂੰ ਦਿੰਦਾ। ਘਰ ਵਾਲੀ ਜੀਵਨ ਸਾਥੀ ਹੈ। ਫਿਰ ਇਹ ਗੱਲ ਦੂਜੇ ਪਾਸੋਂ ਲੈ ਲਓ, ਘਰ ਵਾਲੀ ਸਭ ਤੋਂ ਲੁਕੋ ਲੇਗੀ, ਫਿਰ ਆਪਣੇ ਘਰ ਵਾਲੇ ਤੋਂ ਨਹੀਂ ਲੁਕਾਉਂਦੀ ਕਿਸੇ ਤਰ੍ਹਾਂ ਦਾ ਵੀ ਪਰਦਾ। ਜੀਵਨ ਸਾਥੀ ਹੈ। ਅਸਲ ਸਾਥ ਇਹ ਹੈ, ਅਸਲ ਸਾਥ ਇਹ ਹੈ, ਜੀਵਨ ਸਾਥੀ ਹੈ, ਪਤੀ ਪਤਨੀ। ਹੁਣ ਸਤਿਗੁਰੂ ਜੀ ਇਹ ਉਦਾਹਰਨ ਕਿਉਂ ਦਿੰਦੇ? ਕਹਿੰਦੇ ਇਹ ਵੀ ਮਤਲਬੀ ਹੈ। ਸਿਰੇ ਦੀ ਉਦਾਹਰਨ ਦੇ ਦਿੱਤੀ ਮਹਾਰਾਜ ਨੇ।
ਕਹਿੰਦੇ ਜੇ ਘਰ ਦੀ ਇਸਤਰੀ ਹੈ ਜਿਹੜੀ ਸਾਰੀ ਜ਼ਿੰਦਗੀ ਸਾਥ ਦਿੰਦੀ ਹੈ, ਪਰ ਇਹਦੇ ਵਿੱਚ ਵੀ ਮਤਲਬ ਹੈ। ਘਰ ਵਾਲੇ ਨੂੰ ਘਰ ਵਾਲੀ ਤੱਕ ਮਤਲਬ ਹੈ, ਘਰ ਵਾਲੀ ਨੂੰ ਘਰ ਵਾਲੇ ਤੱਕ ਮਤਲਬ ਹੈ, ਹੋਰ ਮਤਲਬ ਕੋਈ ਨਹੀਂ ਹੈ।
ਵਾਹਿਗੁਰੂ।
ਜੇ ਤਾਂ ਘਰ ਵਾਲਾ ਘਰ ਵਾਲੀ ਦੇ ਕੰਮ ਆਉਂਦਾ ਫਿਰ ਤਾਂ ਪਿਆਰ ਚੱਲਦਾ, ਨਹੀਂ ਤਾਂ ਤਲਾਕ ਹੋ ਜਾਂਦੇ, ਆਪਾਂ ਦੇਖੇ ਰਹੇ। ਜੇ ਪਤੀ ਪਤਨੀ ਇੱਕ ਦੂਜੇ ਦੀਆਂ ਲੋੜਾਂ, ਇੱਕ ਦੂਜੇ ਦੀਆਂ ਗਰਜਾਂ ਪੂਰੀਆਂ ਨਾ ਕਰਨ, ਇਹ ਵੀ ਤਲਾਕ ਹੋ ਜਾਂਦਾ। ਹੁਣ ਸਤਿਗੁਰੂ ਜੀ ਕਹਿੰਦੇ ਹਨ, ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾਸਿਓ, ਘਰ ਦੀ ਨਾਰ, ਘਰ ਦੀ ਇਸਤਰੀ ਜਿਹਦੇ ਨਾਲ ਬੇਅੰਤ ਪਿਆਰ ਹੈ, ਸਦਾ ਰਹਿਤ ਸੰਗ ਲਾਗੀ, ਸਦਾ ਹੀ ਜੀਵਨ ਸਾਥਣ ਬਣੀ ਰਹਿੰਦੀ ਹੈ। ਇਹਨੂੰ ਦੂਜੇ ਪਾਸੇ ਨੂੰ ਵੀ ਲਓ, ਘਰ ਵਾਲਾ ਜੀਵਨ ਸਾਥੀ ਬਣਿਆ ਰਹਿੰਦਾ। ਇੱਕ ਪਾਸੇ ਨੂੰ ਨਾ ਟਕਾਈਏ, ਦੋਹਾਂ ਪਾਸੇ। ਪਰ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਦੋਂ ਜੀਵ ਆਤਮਾ ਸਰੀਰ ਵਿੱਚੋਂ ਨਿਕਲ ਜਾਂਦਾ ਹੈ, ਫਿਰ ਉਹਦੇ ਵਾਸਤੇ ਪ੍ਰੇਤ ਬਣ ਜਾਂਦਾ ਹੈ। ਘਰ ਵਾਲੇ ਵਾਸਤੇ ਘਰ ਵਾਲੀ ਪ੍ਰੇਤ, ਘਰ ਵਾਲੀ ਵਾਸਤੇ ਫਿਰ ਘਰ ਵਾਲਾ ਪ੍ਰੇਤ। ਬਸ ਇੱਥੇ ਤੱਕ ਹੀ ਸੰਬੰਧ ਹੈ। ਅੱਗੇ ਤਾਂ ਕੇਵਲ ਗੁਰੂ ਹੀ ਪਿਆਰ ਨਿਭਾ ਸਕਦਾ, ਗੁਰਮੁਖ ਪਿਆਰਿਓ।
ਵਾਹਿਗੁਰੂ।
ਹੁਣ ਗੁਰੂ ਸਾਹਿਬ ਇਹ ਨਹੀਂ ਕਹਿੰਦੇ ਕਿ ਨਾ ਇਹ ਰਿਸ਼ਤੇ ਤੋੜ ਦਿਓ, ਇਹ ਨਹੀਂ ਕਹਿ ਰਹੇ। ਆਪਣੇ ਬੱਚਿਆਂ ਵਿੱਚ ਰਹੋ, ਪਰਿਵਾਰ ਵਿੱਚ ਰਹੋ, ਰਿਸ਼ਤੇਦਾਰਾਂ ਨਾਲੋਂ ਵੀ ਨਾਲ ਵੀ ਵਰਤੋ, ਪਤੀ ਪਤਨੀ, ਭੈਣ ਭਾਈ, ਮਾਂ ਬਾਪ, ਪੁੱਤਰ ਧੀ, ਸਾਕ ਸੰਬੰਧੀ ਸਾਰਿਆਂ ਨਾਲ ਵਰਤਦੇ ਹੋਏ ਕਹਿੰਦੇ ਗੁਰੂ ਨਾਲ ਜੁੜੋ। ਆਪ ਵੀ ਆਪਣੇ ਪਰਿਵਾਰ ਨੂੰ ਗੁਰੂ ਨਾਲ ਜੋੜੋ, ਫਿਰ ਤੁਹਾਡੇ ਸਾਰਿਆਂ ਦੇ ਵਿੱਚ ਗੁਰੂ ਹੀ ਵਰਤੇਗਾ।
ਵਾਹਿਗੁਰੂ।
ਕਿਉਂਕਿ ਰਿਸ਼ਤੇ ਵੀ ਉਸ ਪ੍ਰਭੂ ਨੇ ਬਣਾਏ ਹੋਏ, ਇਹ ਰਿਸ਼ਤੇ ਪ੍ਰਭੂ ਨੇ ਬਣਾਏ ਹੋਏ। ਜਦੋਂ ਮਨੁੱਖ ਪ੍ਰਭੂ ਨਾਲ ਟੁੱਟ ਜਾਂਦਾ, ਗੁਰੂ ਨਾਲ ਟੁੱਟ ਜਾਂਦਾ, ਇਹ ਸਭ ਰਿਸ਼ਤੇ ਦੁਸ਼ਮਣ ਬਣ ਜਾਂਦੇ।
ਦੁਸ਼ਮਣ ਬਣ ਜਾਂਦੇ। ਇਹ ਦਿੱਤੇ ਤਾਂ ਗੁਰੂ ਸਾਹਿਬ ਨੇ ਸਾਨੂੰ ਸਾਡੀ ਸਹੂਲਤ ਵਾਸਤੇ। ਆਪਾਂ ਦੇਖੋ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ, ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਤੇਰੀ ਸੇਵਾ ਕਰਨ ਵਾਸਤੇ ਰਿਸ਼ਤੇਦਾਰ ਪੁੱਤਰ ਧੀ ਇਹ ਦਿੱਤੇ, ਬੁਢੇਪੇ ਤੱਕ ਤੇਰੀ ਸਾਂਭ ਸੰਭਾਲ ਕਰਨ ਵਾਸਤੇ ਇਹ ਦਿੱਤੇ ਸਨ। ਪਰ ਜੇ ਤੂੰ ਗੁਰੂ ਨਾਲ ਜੁੜੇਗਾ ਤਾਂ ਇਹਨਾਂ ਵਿੱਚ ਗੁਰੂ ਵਰਤੇਗਾ। ਆਪ ਵੀ ਗੁਰੂ ਨਾਲ ਜੁੜ, ਆਪਣੇ ਪਰਿਵਾਰ ਨੂੰ ਗੁਰੂ ਨਾਲ ਜੋੜ ਕੇ ਰੱਖ ਜੇ ਤੂੰ ਸੁੱਖ ਚਾਹੁੰਦਾ। ਇਹ ਰਿਸ਼ਤੇ ਸਾਰੇ ਟੁੱਟਣ ਵਾਲੇ, ਇੱਕ ਗੁਰੂ ਅਤੇ ਸਿੱਖ ਦਾ ਰਿਸ਼ਤਾ ਟੁੱਟਣ ਵਾਲਾ ਨਹੀਂ। ਸਰੀਰ ਵੀ ਜਵਾਬ ਦੇ ਦਿੰਦਾ, ਜਦੋਂ ਸਰੀਰ ਵੀ ਜਵਾਬ ਦੇ ਗਿਆ ਤਾਂ ਗੁਰੂ ਤੇਰੀ ਆਤਮਾ ਦੇ ਨਾਲ ਸਾਥੀ ਬਣੇਗਾ ਅਖੀਰ ਤੱਕ। ਜੰਮਣ ਮਰਨ ਦੇ ਗੇੜ ਚੋਂ ਨਿਕਲ ਜਾਏਗਾ, ਤੇਰੀ ਆਤਮਾ ਨੂੰ ਜੂਨੀਆਂ 'ਚ ਨਹੀਂ ਪੈਣ ਦੇਗਾ, ਤੇਰੀ ਆਤਮਾ ਨੂੰ ਪ੍ਰਮਾਤਮਾ ਦੇ ਵਿੱਚ ਲੀਨ ਕਰ ਦੇਗਾ। ਗੁਰੂ ਨੇ ਬਾਂਹ ਛੱਡਣੀ ਨਹੀਂ ਹੈ,
ਵਾਹਿਗੁਰੂ।
ਗੁਰੂ ਨੇ ਅਖੀਰ ਤੱਕ ਨਿਭਾਉਣੀ ਹੈ ਪ੍ਰੀਤ। ਬਾਕੀ ਸਭ ਤਰ੍ਹਾਂ ਦੀ ਪ੍ਰੀਤ ਟੁੱਟ ਜਾਂਦੀ ਹੈ,
ਵਾਹਿਗੁਰੂ।
ਸਭ ਟੁੱਟ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਹਨ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਪ੍ਰੇਤ ਕਰਕੇ ਪਰੇ ਹੋ ਜਾਂਦੀ ਹੈ। ਮਰ ਚੁੱਕਾ, ਮਰ ਚੁੱਕਾ, ਮਰ ਚੁੱਕੀ ਹੈ, ਮਰ ਚੁੱਕੀ ਹੈ, ਖਤਮ ਹੈ, ਛੱਡੋ ਹੁਣ। ਹੁਣ ਅਗਲੀ ਪੰਕਤੀ ਹੈ, ਕਹਿੰਦੇ ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਗਤ ਦਾ ਇਹ ਹੈ ਵਰਤਾਰਾ, ਇੱਕ ਦੂਜੇ ਨਾਲ ਇਹ ਵਰਤਾਓ ਕਰਦਾ ਜਗਤ ਦਾ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਓ ਨੇਹ ਲਗਾਇਓ, ਜਿਹਦੇ ਨਾਲ ਤੈਂ ਪਿਆਰ ਪਾਇਆ ਤੇਰੇ ਨਾਲ ਇਹ ਵਰਤਾਵਾ, ਇਹ ਵਰਤਾਓ ਹੋਣਾ ਅਖੀਰ ਨੂੰ, ਸਮਝ ਲਾ ਹੁਣ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਓ ਨੇਹ ਲਗਾਇਓ, ਜਿਹਦੇ ਨਾਲ ਤੈਂ ਪਿਆਰ ਪਾਇਆ ਹੋਇਆ, ਇਹ ਸਭ ਪਿਆਰ ਟੁੱਟ ਜਾਣਾ।
ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ। ਜਿਹਦੇ ਨਾਲ ਤਾਂ ਪਿਆਰ ਪਾਇਆ ਹੋਇਆ, ਇਹ ਪਿਆਰ ਇਦਾਂ ਦਾ ਕਹਿੰਦੇ। ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਅੰਤ ਵਾਰ ਅਖੀਰ ਵੇਲੇ ਹਰੀ ਤੋਂ ਬਿਨਾ, ਪ੍ਰਭੂ ਤੋਂ ਬਿਨਾ ਤੇਰਾ ਕਿਸੇ ਨੇ ਨਹੀਂ ਬਣਨਾ ਹੈ। ਸਭ ਰਿਸ਼ਤੇ ਝੂਠੇ ਹੈ, ਇਹ ਸੱਚਾਈ ਹੈ। ਸਭ ਟੁੱਟ ਜਾਣੇ ਇਹ ਪਿਆਰ, ਇਹ ਸਭ ਤਰ੍ਹਾਂ ਦੇ। ਅਨਕ ਭਾਂਤ ਮਾਇਆ ਕੇ ਹੇਤ। ਦੇਖੋ ਸੁਖਮਨੀ ਸਾਹਿਬ ਪੜ੍ਹੋ, ਅਨਕ ਭਾਂਤ ਬੇਅੰਤ ਤਰ੍ਹਾਂ ਦੇ, ਅਨਕ ਭਾਂਤ ਮਾਇਆ ਕੇ ਹੇਤ। ਇਹ ਜਿਤਨੇ ਵੀ ਪਿਆਰ ਆ ਮਾਇਆ ਦੇ ਪਿਆਰ ਆ। ਜੇ ਅਸੀਂ ਪੁੱਤਰਾਂ ਨਾਲ ਪਿਆਰ ਕਰਦੇ ਹਾਂ, ਮਾਇਆ ਨਾਲ ਪਿਆਰ ਕਰਦੇ ਹਾਂ। ਪੁੱਤਰ, ਧੀ, ਭੈਣ, ਭਾਈ, ਸਾਕ ਸੰਬੰਧੀ, ਜਿਹਦੇ ਨਾਲ ਵੀ ਅਸੀਂ ਪਿਆਰ ਕਰਦੇ, ਸਭ ਇਹ ਮਾਇਆ ਦੇ ਪਿਆਰ ਆ। ਮਾਇਆ ਦੇ ਪਿਆਰ ਬਹੁਤ ਤਰ੍ਹਾਂ ਦੇ, ਜਿੰਨੇ ਤਰ੍ਹਾਂ ਦੀ ਮਾਇਆ ਉਨੇ ਤਰ੍ਹਾਂ ਦੇ ਪਿਆਰ ਆ, ਵੱਖਰੇ ਵੱਖਰੇ ਪਿਆਰ ਆ। ਵੱਖਰੇ ਵੱਖਰੇ ਕਿਵੇਂ? ਪੁੱਤਰਾਂ ਨਾਲ ਪਿਆਰ ਹੋਰ ਤਰ੍ਹਾਂ ਦਾ ਹੁੰਦਾ, ਮਾਂ ਬਾਪ ਨਾਲ ਪਿਆਰ ਹੋਰ ਤਰ੍ਹਾਂ ਦਾ ਹੁੰਦਾ, ਰਿਸ਼ਤੇਦਾਰਾਂ ਦਾ ਪਿਆਰ ਵੱਖਰਾ ਹੁੰਦਾ, ਆਪਣੇ ਦਾ ਵੱਖਰਾ ਹੁੰਦਾ, ਦੂਜਿਆਂ ਦਾ ਵੱਖਰਾ ਹੁੰਦਾ। ਪਤਨੀ ਨਾਲ ਪਿਆਰ ਹੋਰ ਤਰ੍ਹਾਂ ਦਾ ਹੁੰਦਾ, ਪਤੀ ਪਤਨੀ ਦਾ ਪਿਆਰ ਹੋਰ ਤਰ੍ਹਾਂ ਦਾ। ਵੱਖਰੇ ਵੱਖਰੇ ਪਿਆਰ ਆ। ਜਿਤਨੇ ਤਰ੍ਹਾਂ ਦੀ ਮਾਇਆ ਉਨੇ ਤਰ੍ਹਾਂ ਦੇ ਹੀ ਪਿਆਰ ਆ। ਪਰ ਸਰ ਪਰ ਹੋਵਤ ਜਾਨ ਅਨੇਕ, ਇਹ ਇੱਕ ਦਿਨ ਸਾਰੇ ਖਤਮ ਹੋ ਜਾਣੇ। ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਕ। ਬਿਰਖ ਕੀ ਛਾਇਆ ਸਿਉ ਰੰਗ ਲਾਵੇ। ਬਿਰਖ ਦੀ ਛਾਂ ਵਾਂਗੂ ਹੈ ਇਹ। ਬਿਰਖ ਦੀ ਛਾਂ ਟਿਕੀ ਨਹੀਂ ਰਹਿੰਦੀ, ਬਦਲ ਜਾਂਦੀ। ਬਿਰਖ ਕੀ ਛਾਇਆ ਸਿਉ ਰੰਗ ਲਾਏ, ਉਹ ਵਿਣਸੈ ਉਹ ਮਨ ਪਛਤਾਵੇ। ਬਟਾਊ ਸਿਉ ਜੋ ਲਾਵੇ ਨੇਹ ਰਾਹੀ ਹੈ। ਜਿਵੇਂ ਕੋਈ ਰਾਹ ਜਾਂਦੇ, ਜਿਵੇਂ ਕਈ ਆਪਾਂ ਵੀ ਕਈ ਵਾਰੀ ਸਫ਼ਰ ਕਰਦੇ ਹਾਂ, ਸਫ਼ਰ ਕਰਦੇ ਹਾਂ ਨਾ, ਬੱਸ ਵਿੱਚ ਲਾ ਲਓ, ਗੱਡੀ 'ਚ ਲਾ ਲਓ, ਆਪਾਂ ਸਫ਼ਰ ਕਰਦੇ ਹਾਂ, ਕਿੰਨੀਆਂ ਸਵਾਰੀਆਂ ਹੁੰਦੀਆਂ, ਜਿਹੜੀ ਕੋਲ ਸਵਾਰੀ ਬੈਠੀ ਹੁੰਦੀ ਪਤਾ ਨਹੀਂ ਕਿੱਥੇ ਦੀ ਹੁੰਦੀ ਉਹ। ਆਪਾਂ ਕਈ ਵਾਰੀ ਉਹਦੇ ਨਾਲ ਗੱਲ ਛੇੜ ਲੈਂਦੇ ਹਾਂ, ਗੱਲਾਂ ਬਾਤਾਂ ਕਰਦੇ, ਬਹੁਤ ਵਧੀਆ ਸਫ਼ਰ ਹੁੰਦਾ, ਪਤਾ ਨਹੀਂ ਕਿੱਥੇ ਦੀ ਹੁੰਦੀ ਸਵਾਰੀ। ਜਾਣਾ ਦੂਰ ਹੁੰਦਾ, ਉਹਦੇ ਨਾਲ ਪਿਆਰ ਪੈ ਜਾਂਦਾ। ਉਹਦਾ ਆ ਜਾਂਦਾ ਸਟੇਸ਼ਨ ਜਾਂ ਅੱਡਾ, ਉਹ ਜਦ ਉਤਰ ਜਾਂਦੀ ਹੈ ਸਵਾਰੀ, ਮਨ ਨੂੰ ਇੱਕ ਵਾਰੀ ਧੱਕਾ ਜਿਹਾ ਲੱਗਦਾ ਵੀ ਬਹੁਤ ਵਧੀਆ ਸਫ਼ਰ ਹੋ ਰਿਹਾ ਸੀ।
ਉਤਰ ਗਈ ਸਵਾਰੀ। ਬਹੁਤ ਵਧੀਆ, ਆਪਾਂ ਯਾਦ ਕਰਦੇ ਵੀ ਬਹੁਤ ਵਧੀਆ ਸਫ਼ਰ ਹੋਇਆ ਸਾਡਾ, ਪਤਾ ਹੀ ਨਹੀਂ ਲੱਗਿਆ, ਬਹੁਤ ਵਧੀਆ ਬੰਦੇ ਮਿਲ ਗਏ, ਗੱਲਾਂ ਬਾਤਾਂ ਕਰਦੇ ਪਤਾ ਹੀ ਨਹੀਂ ਲੱਗਿਆ। ਇਸ ਤਰੀਕੇ ਦੇ ਨਾਲ ਇਹ ਸਵਾਰੀਆਂ ਹੀ ਸਾਨੂੰ ਮਿਲੀਆਂ ਹੋਈਆਂ ਜਿਹੜੀਆਂ ਪੁੱਤਰ ਧੀ ਭੈਣ ਭਾਈ ਸਾਕ ਸੰਬੰਧੀ, ਇਹਨਾਂ ਨਾਲ ਅਸੀਂ ਜਿਹੜੇ ਪਰਚੇ ਹੋਏ ਆ, ਇਹਨਾਂ ਨੇ ਉਤਰ ਜਾਣਾ, ਪਤਾ ਨਹੀਂ ਕਦੋਂ ਉਤਰ ਜਾਣਾ, ਪਤਾ ਨਹੀਂ ਸਾਡਾ ਹੀ ਅੱਡਾ ਮੂਹਰੇ ਪਹਿਲਾਂ ਆ ਜਾਣਾ, ਪਤਾ ਨਹੀਂ ਸਾਡਾ ਹੀ ਅੱਡਾ ਆ ਜਾਣਾ ਪਹਿਲਾਂ। ਇਹ ਸਭ ਉਤਰੀ ਜਾ ਰਹੀਆਂ। ਮਾਂ ਬਾਪ ਉਤਰ ਗਏ ਸਾਡੇ, ਬਾਬੇ ਦਾਦੇ ਉਤਰ ਗਏ, ਪਤਾ ਨਹੀਂ ਕਿਹਦਾ ਕਿਹਦਾ ਸਟੇਸ਼ਨ ਪਹਿਲਾਂ ਆ ਜਾਣਾ। ਸਭ ਇੱਦਾਂ ਹੀ ਉਤਰਦੇ ਜਾ ਰਹੇ ਹੈ। ਇਹਨਾਂ ਨੂੰ ਬਹੁਤਾ ਪਿਆਰ ਨਾ ਪਾਓ, ਪਿਆਰ ਗੁਰੂ ਨਾਲ ਪਾਓ। ਇਹਨਾਂ ਨੂੰ ਵੀ ਇਹਦੇ ਗੁਰੂ ਨਾਲ ਜੋੜ ਕੇ ਰੱਖੋ, ਨਹੀਂ ਧੱਕਾ ਲੱਗਣਾ ਅਖੀਰ ਨੂੰ। ਦੇਖੋ, ਪਟਾਊ ਸਿਓ ਜੋ ਲਾਵੈ ਨੇਹ, ਤਾਕੋ ਹਾਥ ਨਾ ਆਵਤ ਕਈ ਆਵੇ ਕੀ। ਗੁਰੂ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਵਿੱਚ ਕਿੰਨਾ ਕੁਝ, ਸੁਖਮਨੀ ਸਾਹਿਬ ਦਾ ਆਪਾਂ ਪਾਠ ਤਾਂ ਕਰਾਉਂਦੇ ਬਹੁਤ, ਪਰ ਸਮਝਦੇ ਕੁਝ ਵੀ ਨਹੀਂ ਹੈ। ਸਿਰਫ ਇੱਕੋ ਬਣਿਆ ਹੋਇਆ ਰੀਤ ਰਿਵਾਜ ਜੀ ਬਣਾ ਲਈ ਆਪਾਂ ਨੇ। ਇਹਨੂੰ ਸਮਝੋ, ਰੋਜ਼ ਇੱਕ ਅਸ਼ਟਪਦੀ ਨੂੰ ਸਮਝ ਲਿਆ ਕਰੋ ਤਾਂ ਪਤਾ ਚੱਲਦਾ। ਬਟਾਊ ਸਿਓ ਜੋ ਲਾਵੈ ਨੇਹ, ਤਾ ਕੋ ਹਾਥ ਨਾ ਆਵੈ ਕੇ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਐ ਮੇਰੇ ਮਨ, ਇੱਕੋ ਇੱਕ ਪ੍ਰੀਤ ਹਰੀ ਦੇ ਨਾਮ ਨਾਮ ਨਾਲ ਪਾਈ ਹੋਈ, ਰੱਬ ਨਾਲ ਪਾਈ ਹੋਈ ਪ੍ਰੀਤ, ਗੁਰੂ ਨਾਲ ਪਾਈ ਹੋਈ ਪ੍ਰੀਤ ਹੀ ਸੱਚੀ ਹੈ, ਸੁੱਖ ਦੇਣ ਵਾਲੀ ਹੈ। ਬਾਕੀ ਸਭ ਤਰ੍ਹਾਂ ਦੇ ਪਿਆਰ ਦੁੱਖ ਦੇਣ ਵਾਲੇ, ਇਹਨਾਂ ਵਿੱਚੋਂ ਦੁੱਖ ਹੀ ਦੁੱਖ। ਜੇ ਗੁਰੂ ਨਾਲ ਜੁੜ ਜੂਗੇ ਤਾਂ ਇਹ ਵੀ ਪਿਆਰ ਸੱਚੇ ਬਣ ਜਾਣਗੇ, ਇਹ ਵੀ ਤੁਹਾਨੂੰ ਸੁੱਖ ਦੇਣਗੇ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਜਿਸ ਨੂੰ ਕਿਰਪਾ ਕਰਕੇ ਉਹ ਪ੍ਰਭੂ ਜਿਹਦੇ ਹਿਰਦੇ ਵਿੱਚ ਇਹ ਪਿਆਰ ਪੈਦਾ ਕਰ ਦਿੰਦਾ, ਉਹੀ ਸੁਖੀ ਹੈ। ਇਸ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਸਾਡੇ ਉੱਤੇ ਕਿਰਪਾ ਕਰਦੇ ਹਨ, ਉਹ ਇਹ ਸਮਝਾਉਂਦੇ ਹਨ, ਇਹ ਵਿਧ ਕੋ ਵਿਵਹਾਰ ਬਨਿਓ ਹੈ ਜਾ ਸਿਓ ਨੇਹ ਲਗਾਇਓ। ਜਿਨ੍ਹਾਂ ਜਿਨ੍ਹਾਂ ਨਾਲ ਤੇਰਾ ਪਿਆਰ ਆ ਨਾ, ਪਿਆਰ ਪਾਇਆ ਹੋਇਆ, ਇਹ ਟੁੱਟ ਜਾਣਾ, ਇੱਦਾਂ ਦਾ ਪਿਆਰ ਹੈ। ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਮਨ ਵਿੱਚ ਇਹ ਪੱਕੀ ਧਾਰ ਲਾ, ਝੂਠ ਨਹੀਂ ਹੈ ਇਹ ਗੱਲ, ਇੱਦਾਂ ਹੀ ਹੋਣਾ ਤੇਰੇ ਨਾਲ। ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਅਖੀਰ ਵੇਲੇ ਤੈਨੂੰ ਪਤਾ ਲੱਗੇਗਾ, ਫਿਰ ਬਣਦਾ ਕੁਝ ਨਹੀਂ ਪਤਾ, ਪਛਤਾਵਾ ਹੀ ਹੈ।
ਬਹੁਤ ਬੰਦੇ ਫਿਰ ਬਾਅਦ ਵਿੱਚ ਰੋਂਦੇ ਪਿੱਟਦੇ, ਸਾਰੀ ਜ਼ਿੰਦਗੀ ਮੇਰੀ ਬਰਬਾਦ ਹੋ ਗਈ, ਮੈਂ ਇਹ ਕਰਦਾ ਰਿਹਾ, ਮੈਂ ਇਹ ਕਰਦਾ ਰਿਹਾ, ਹੁਣ ਬੱਚੇ ਨਹੀਂ ਪੁੱਛਦੇ, ਘਰ ਵਾਲੀ ਨਹੀਂ ਪੁੱਛਦੀ, ਸਾਰੇ ਬਦਲ ਗਏ। ਫਿਰ ਬੰਦਾ ਰੋਂਦਾ, ਮੇਰਾ ਕੋਈ ਨਹੀਂ ਹੈ। ਬਹੁਤ ਸਾਰੀਆਂ ਵੀਡੀਓ ਦੇਖਦਾ ਉਹਨਾਂ ਮੈਂ, ਉਹ ਸਾਰਾ ਉਹਨਾਂ ਨੂੰ ਦੇਖ ਕੇ ਅਸੀਂ ਦੂਜੇ ਪਰ ਢਕਾਈ ਜਾਂਦੇ ਹਾਂ, ਆਪਣੇ ਪਰ ਢਕਾਉਣੀ ਚਾਹੀਦੀ, ਸਾਡੇ ਪਰ ਵੀ ਹੋ ਸਕਦੀ ਇਹ ਗੱਲ। ਆਹ ਸਮਾਂ ਫਿਰ ਬਾਅਦ ਵਿੱਚ ਬੰਦਾ ਪਛਤਾਉਂਦਾ, ਮੈਂ ਇਹ ਕੁਝ ਕੀਤਾ, ਮੈਂ ਆਹ ਕੁਝ ਕੀਤਾ, ਮੈਂ ਬੜੀ ਕਮਾਈ ਕੀਤੀ, ਅੱਜ ਮੈਨੂੰ ਕੋਈ ਪੁੱਛ ਨਹੀਂ ਰਿਹਾ। ਫਿਰ ਉਹਨੇ ਬੰਦੇ ਮਹਾਰਾਜ ਨੇ ਸਾਫ਼ ਦੱਸ ਦਿੱਤਾ, ਅੰਤ ਵਾਰ ਨਾਨਕ ਬਿਨ ਹਰ ਜੀ, ਪ੍ਰਭੂ ਤੋਂ ਬਿਨਾਂ ਤੇਰਾ ਕਿਸੇ ਨੇ ਨਹੀਂ ਬਣਨਾ ਹੈ। ਅੰਤ ਵਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਕਿਸੇ ਨੇ ਅਖੀਰ ਵੇਲੇ ਕਿਸੇ ਨੇ ਕੰਮ ਨਹੀਂ ਆਉਣਾ। ਇਸ ਕਰਕੇ ਅਖੀਰ ਵੇਲੇ ਕੰਮ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਉਣਾ, ਗੁਰੂ ਦੀ ਬਾਣੀ ਨੇ ਸਾਡੇ ਕੰਮ ਆਉਣਾ। ਇਹਨੂੰ ਹਿਰਦੇ ਵਿੱਚ ਵਸਾਈ ਜਾਓ, ਇਹਨੂੰ ਪੜ੍ਹੋ ਬੜੇ ਪਿਆਰ ਦੇ ਨਾਲ, ਸਮਝੋ। ਗੁਰੂ ਨੇ ਹੀ ਸਾਡੇ ਕੰਮ ਆਉਣਾ, ਰੱਬ ਨੇ ਹੀ ਕੰਮ ਆਉਣਾ। ਅੱਜ ਦਾ ਉਪਦੇਸ਼ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਨੂੰ ਇਹ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।